ਅੱਜ ਹੋ ਗਈ ਦਿਨ ਦੀ ਸ਼ੁਰੂਆਤ। ਵੱਟਾਂ ਵਾਲੀ ਮਸ਼ੀਨ ਨੂੰ ਮਾਰ ਕੇ ਕਰੌਸਾਂ ਨੂੰ ਗਰੀਸ ਸਾਰੇ, ਫੇਰ ਅੱਜ ਤੁਰਨ ਲੱਗੇ। ਅੱਜ ਕੱਦ ਬਣਿਆ ਪਿਆ ਹੈ, ਆ ਨਹੀਂ ਰਿਹਾ।
ਆ
ਉਹ ਨਿੱਪਲ ਖੋਲ ਲੈ,
ਨਿੱਪਲ ਖੋਲ
फिर भी नहीं आता। अभी मोहन बोल रहा है, अभी ग्रीस नहीं आ रहा। अभी देखते हैं, देखते हैं। ਇਹ ਬਈ ਇਹ ਹਿੰਦੀ ਬੋਲਣ ਲਾ ਦਿੰਦੇ। ਕਰੌਸਾਂ ਨੂੰ ਮਾਰ ਕੇ ਗਰੀਸ ਫੇਰ ਤੋਰਦੇ ਆ। ਅੱਜ ਦਿਨ ਦੀ ਸ਼ੁਰੂਆਤ ਦੇ ਨਾਲ ਜਿਹੜਾ ਆਹ ਏਰੀਆ ਵਾ, ਵੀਹ ਪੱਚੀ ਕਿੱਲੇ ਥਾਂ, ਇਹ ਸਾਰਾ ਭਰਿਆ ਪਿਆ। ਦੋ ਦਿਨ ਹੋ ਗਏ ਸਾਡੇ ਤੋਂ ਇਹ ਏਰੀਏ 'ਚ ਪਹੁੰਚਿਆ ਹੀ ਨਹੀਂ ਗਿਆ। ਹੁਣ ਅੱਜ ਅਸੀਂ ਇਹ ਕੀਤਾ ਵੀ ਅੱਜ ਰੋਟੀ ਖਾਣ ਤੋਂ ਪਹਿਲਾਂ ਪਹਿਲਾਂ ਇਹ ਏਰੀਆ ਨਿਬੇੜਨਾ ਸਾਰਾ। ਹੁਣ ਤਿੰਨੇ ਟਰੈਕਟਰ ਇੱਥੇ ਆ, ਇੱਕ ਸੁਹਾਗੇ ਦੇ, ਇੱਕ ਹਲਾਂ ਦੇ ਤੇ ਇੱਕ ਵੱਟਾਂ ਲਿੰਬਣ ਦੇ। ਅਜੇ ਜਿੰਨਾ ਥਾਂ ਇਹ ਸਾਰਾ ਨਿਬੇੜਨਾ। ਅੱਜ ਅੱਧ ਮਰੀ ਹਾਲਤ ਦੇ ਵਿੱਚ ਕਾਂ ਲੱਭਾ ਸਾਨੂੰ, ਤੇ ਵੇਖੋ ਅਜੇ ਵੀ ਉਹਨੂੰ ਬਚਾਉਣ ਡਏ ਆ ਤੇ ਤਾਂ ਵੀ ਮਾਰਦਾ ਵਾ ਛੜੀਆਂ। ਹੁਣ ਇਹਨੂੰ ਬਚਾਉਣ ਦੀ ਇਹਨੂੰ ਦਵਾਂਗੇ ਤਕਨੀਕਾਂ, ਬਚਾਵਾਂਗੇ ਤੇ ਬਚ ਗਿਆ।
ਪਾਣੀ ਪਿਆ ਓਏ।
ਇਹਨੂੰ ਪਤਾ ਨਹੀਂ ਹੋਇਆ ਕੀ ਆ,
ਅੰਬ ਵੇ ਆ, ਅੰਬਾ ਟੁੱਟਾ ਹੱਥੀ ਨਾਲ ਲੱਗਾ ਨਾ ਮੈਂ ਹਿਸਾਬ ਨਾਲ।
ਬੱਚਾ ਜੀ।
ਨਿੱਕਾ ਜਿਹਾ ਬੱਚਾ ਲੱਭਾ।
ਨਹੀਂ ਆ।
ਲੋ ਵੇਖੋ ਜੀ, ਕਾਂ ਦੇ ਦਰਸ਼ਨ ਕਰੋ। ਕਾਂ ਕਾਂ ਕਾਂ। ਉਦਾਂ ਉਦਾਂ ਇਹ ਬੋਲਣੋਂ ਨਹੀਂ ਹਟਦਾ ਤੇ ਹੁਣ ਕਿਸ ਤਰ੍ਹਾਂ ਗੁੱਗਲ ਜਿਹਾ ਆ।
ਗਾਂ ਗਾਂ ਪ੍ਰਾਹੁਣੇ ਆਏ, ਕਾਂ ਪ੍ਰਾਹੁਣੇ ਆਏ।
ਮੈਂ ਭੰਗ ਪਿਆ ਦੀ।
ਇਹਨੇ ਭੰਗ ਕਿਹੜੀ ਪਿਆ ਦੀ ਸਾਲੇ ਨੇ।
ਹਾਂ, ਅੱਜ ਬੰਦਿਆਂ ਨਾਲ ਇੱਕ ਪ੍ਰਣ ਕੀਤਾ ਵੀ ਚਾਰ ਚਾਰ ਮੋਟਰਾਂ ਆ, ਤਿੰਨਾਂ ਤਿੰਨਾਂ ਬੰਦਿਆਂ ਨੂੰ ਇੱਕ ਇੱਕ ਮੋਟਰ ਗੱਲ ਕਾਹਦੀ ਵੀ ਦਿੱਤੀ ਆ ਦੋ ਦੋ। ਉਹਦੇ ਵਿੱਚ ਇਹਨਾਂ ਨੂੰ ਕੀਤਾ ਵੀ ਜਿਹੜਾ ਕੰਮ ਸਾਰਿਆਂ ਨਾਲੋਂ ਵਧੀਆ ਕਰੂਗਾ, ਟੌਪ ਦਾ ਕੋਈ ਗੁੱਠਾਂ ਗੱਠਾਂ ਸਾਰੀਆਂ ਐ ਸੋਹਣੀਆਂ ਹੋਣਗੀਆਂ, ਉਹ ਬੰਦੇ ਨੂੰ ਹਜ਼ਾਰ ਰੁਪਈਆ ਇਨਾਮ ਦਿੱਤਾ ਜਾਊਗਾ ਬਾਅਦ ਦੇ ਵਿੱਚ। ਵੇਖੋ ਹੁਣ ਮੈਚ ਪਿਆ ਵਾ, ਕਿਹੜਾ ਵਧੀਆ ਬਣਾਉਂਦਾ ਮੋਟਰ। ਸਾਰੇ ਡਟ ਕੇ ਤੁਰੇ ਆਉਂਦੇ ਆ। ਇਹ ਬੰਦਾ ਨੱਚਣ ਭਲਾ ਕਾਹਤੋਂ ਦਿਆ ਵਾ ਵੀ ਵੱਟਾਂ ਵਾਲੀ ਮਸ਼ੀਨ ਜਿਹੜੀ ਆ ਵੱਟਾਂ ਲਿੰਬੀ ਜਾਂਦੀ ਆ, ਸਾਨੂੰ ਨਜ਼ਾਰੇ ਬੱਝੇ ਆ, ਇਸ ਕਰਕੇ ਭੰਗੜਾ ਪਾਉਣ ਡਿਆ। ਦੂਜੇ ਟਰੈਕਟਰ ਤੇ ਡੈਕ ਲੱਗਾ, ਉਹਦੇ ਕਰਕੇ ਭੰਗੜਾ ਪਾਉਂਦਾ ਜੀ।
ਮੈਂ ਮੁਸਲਿਆ ਤੂੰ ਭਈਆ।
ਅਜੇ ਨਾ ਪੀਵੀਂ ਆ।
ਹਾਂ।
ਇਹ ਬੰਦੇ ਚਾਹ ਸ਼ਾਹ ਛਕ ਕੇ ਅੱਜ ਚਾਹ ਦਾ ਪਤੀਲਾ, ਇਹ ਪੱਕਾ ਹੀ ਪਤੀਲਾ ਫਾਰਮ ਤੇ ਨਾ ਧੋ ਕੇ ਤਿੰਨ ਟਾਈਮ ਚਾਹ ਬਣਨੀ।
ਚਾਹ ਸਿੰਪੀ ਨਾਲ ਹੀ ਪੀਂਦਾ ਬੰਦਾ। ਤੇ ਸਾਡਾ ਚਾਚਾ ਵੀ ਨਾਲ ਹੀ ਰਹਿੰਦਾ।
ਜਦੋਂ ਕੋਈ ਆ ਗਿਆ
ਆ ਚਾਚਾ ਸਾਡਾ ਵੀ ਨਾਲ ਹੀ ਰਹਿੰਦਾ, ਚਾਚਾ ਪ੍ਰਿਤਪਾਲ।
ਇਹ ਪਤੀਲੇ ਚਾਹ ਛਕੇ ਤੇ ਆਨੰਦ ਲਵੇ।
ਆ ਚਾਚਾ ਸਾਡਾ ਪ੍ਰਿਤਪਾਲ ਵੀ ਮਾੜਾ ਜਿਹਾ ਦਿਖਾ ਦੀ ਉਸਤਾਦ ਜੀ।
ਜਦੋਂ ਬੋਲਣ ਦੀ ਵਾਰੀ ਆਈ ਤੇ ਕਰਦਾ ਇਹ ਤੂੰ ਆਪੇ ਬੋਲ। ਇਹਨੂੰ ਕੀ ਇਹ ਜੋੜਾ ਵੇਲਾ,
ਪ੍ਰਸ਼ਾਦ ਦੀ ਮਹਿਕ ਆ ਗਈ ਇਹਨੂੰ ਹਨਾ।
ਇਹ ਵੇਲਾ ਆਪੇ ਹੀ ਨਿੱਕੀ ਜੀ ਨਾ ਆਪਣੇ ਤੇ ਗਿੱਜ ਜੀ ਤੇ ਮੁੜ ਕੇ ਆਂਦਾ।
ਬਾਬੇ ਨੇ ਉਹਦਾ ਅੱਧਾ ਲਫਾਫਾ ਕਰਤਾ ਖਾਲੀ ਤੇ ਬਸ ਥੋੜਾ ਜਿਹਾ ਰੱਖਿਆ ਵਾ ਦੋ ਕੁ ਬੰਦਿਆਂ ਲਈ।
ਇਹ ਆਪਣੀ ਪੀੜ੍ਹੀ ਦਰ ਪੀੜ੍ਹੀ ਅੱਗੇ ਪੀੜ੍ਹੀ ਚੁੱਕੀ ਹੁੰਦੀ, ਹੁਣ ਇਹ ਇਹ ਦੱਬੀ ਆ ਗਈ।
ਇਹ ਜੱਸੀ ਉਹਨਾਂ ਨਾਲ ਐਵੇਂ ਰੋਟੀ ਪਾਣੀ ਖਾ ਲੈਂਦੀ।
ਇਹ ਪਿੰਡੋਂ ਇਹ ਇੱਥੋਂ ਹੜਾ ਪੱਤੀ ਪਿੰਡੋਂ ਇਸ ਪਲਾਟ ਤੇ ਅੱਜ ਸਾਨੂੰ ਚਾਰ ਦਿਨ ਹੋ ਗਏ ਪਹੁੰਚਿਆ ਹੀ ਨਹੀਂ ਗਿਆ। ਫਿਰ ਹੁਣ ਅੱਜ ਪਹੁੰਚੇ ਆ। ਅੱਜ ਅਸੀਂ ਕਿਹਾ ਅੱਜ ਇਹਨੂੰ ਨਿਬੇੜ ਕੇ ਹੀ ਇਹਦੇ ਚੋਂ ਨਿਕਲਣਾ ਬਾਹਰ। ਇਸ ਕਰਕੇ ਮੈਂ ਹੁਣ ਬੰਨ੍ਹ ਤੇ ਚੜ੍ਹ ਕੇ ਬਿਆਸ ਦਰਿਆ ਵੇਖਣ ਲੱਗਾ। ਮੈਂ ਕਿਹਾ ਚੱਲ ਸਵੇਰ ਦੇ ਬੈਠੇ ਬੈਠੇ ਥੱਕ ਗਏ, ਮੈਂ ਚੱਲ ਗੇੜਾ ਜਿਹਾ ਮਾਰਦੇ, ਥੋੜ੍ਹਾ ਲੱਤਾਂ ਨੂੰ ਸਾਹ ਮਿਲ ਜੂ। ਨਹਾਈਆਂ ਧੋਈਆਂ ਸ਼ੁਰੂ ਹੋ ਗਈਆਂ, ਗੱਫਾ ਪਾਣੀ ਤਿਆਰ। ਜਗਾਇਆ। ਅੱਜ ਨਵੀਆਂ ਲਾਈਟਾਂ ਲਾਈਆਂ ਸੀ।
ਬਾਬਾ ਇਹਦਾ ਸਿਰ ਚੁੱਕਤਾ।
ਲਾਈਟ ਜਗੀਆਂ ਦੀ ਬਸ ਐਨੂੰ ਘੁਮਾ ਦੇ, ਹੋਰ ਐਨੂੰ। ਕੌਣ ਆਂਦਾ? ਹੋ ਗਿਆ ਸ਼ਾਮਾਂ ਦਾ ਵੇਲਾ। ਅੱਜ ਹੁਣ ਨਹਾ ਧੋ ਕੇ ਹੁਣ ਗੱਫਾ ਪਾਣੀ ਛਕਦੇ ਆਂ, ਸਵੇਰੇ ਫੇਰ ਮਿਲਾਂਗੇ।